ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਦੇ ਕੱਪੜੇ ਫਟੇ ਹੋਏ ਨੇ, ਤਾਂ ਦੱਸ ਦਈਏ ਕਿ ਇਸ ਵਿਅਕਤੀ ਦੀ ਕੁੱਟਮਾਰ ਥਾਣੇਦਾਰ ਨੇ ਕੀਤੀ ਹੈ। ਤਾਂ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ। ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਭ ਤੋਂ ਦਿਖਾਉਂਦੇ ਆ ਕਿ ਕਿਵੇਂ ਇੱਕ ਥਾਣੇਦਾਰ ਦੇ ਵੱਲੋਂ ਇਸ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਗਾਲੀ ਗਲੋਚ ਕਰਦੇ ਹੋਏ ਇਸ ਦੇ ਥੱਪੜ ਮਾਰੇ ਜਾ ਰਹੇ ਨੇ। ਸਭ ਤੋਂ ਪਹਿਲਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਤੁਹਾਡਾ ਬੰਦਾ
ਹਾਂਜੀ।
ਆ, ਤੁਸੀਂ ਇੱਧਰ ਲਾਏ ਸੀ? ਆ ਤੁਸੀਂ ਇੱਧਰ ਲਾਏ ਸੀ?
ਹਾਂਜੀ।
ਕਿਉਂ ਲਾਏ ਸੀ?
ਬਾਈ ਸਾਡਾ ਫਾੜਾ ਜੀ, ਉੱਥੇ ਜਿੱਥੇ ਤੱਕ ਫਾੜਾ ਜੀ ਉੱਥੇ ਤੱਕ ਅਸੀਂ ਆਪਣੀ।
ਤੇਰੇ ਮੈਂ ਫੜਦੀ ਦੇਣਾ ਭੈਣ ਇਹਨੂੰ, ਬਾਹੋ ਗੱਡੀ 'ਚ ਚੱਲ। ਭੈਣ ਯਾਰ, ਤੇਰਾ ਤੇਰਾ ਮੈਂ ਫੜ ਬਣਾਵਾਂ ਤੇਰਾ।
ਨਹੀਂ, ਮੇਰਾ ਤਾਂ ਭਾਜੀ ਵਿੱਚ ਹੈ ਨਹੀਂ ਯਾਰ ਰੌਲਾ। ਮੇਰਾ ਕਾਹਦਾ ਰੌਲਾ ਯਾਰ? ਉਹ ਤਾਂ ਦੂਜਾ ਨਾ, ਮੇਰਾ ਡਰਾਈਵਰ ਆ ਉਹਦਾ।
ਕੀ ਆ ਤੂੰ ਸਾਲਾ ਨੇ ਤਾਂ ਮੈਂ
ਚੱਲ ਉਹ ਦੇਈ ਤੂੰ ਰਹਿਣ ਦੇ।
ਸੋਟਾ ਫੜਾ ਦੇ ਇਹਦੀ ਭੈਣ
ਉਹ ਰਹਿਣ ਦੇ, ਰਹਿਣ ਦੇ।
ਇਹਨੂੰ ਬਾਹ ਵਿੱਚ ਭੈਣ ਦੀ ਜਾਵੇ ਇਹਨੂੰ ਸਾੜ ਦੇ। ਸਾਨੂੰ ਚਾਰ ਦਿਨ ਹੋ ਗਏ ਜਾਵੇ ਨੇ ਸੌਣ ਨਹੀਂ ਦਿੱਤਾ। ਆ ਹੋਰ ਕਿਹੜਾ ਉਦੋਂ ਦਾ? ਜਾਓ ਲੈ ਕੇ ਆਓ। ਸਾਲੇ ਬਾਂਦਰ, ਤੈਨੂੰ ਭੈਣ ਸ਼ਰਮ ਆਉਂਦੀ ਆ? ਜਾ ਆਪਣੀ ਮਾਂ ਲੈ ਗਿਆ ਕਿਹੜਾ ਕੁੜੀ ਆ ਵਾ ਤੈਨੂੰ ਰਾਹ ਥੱਲੇ।
ਸਰ, ਮੈਂ ਨਾ ਰੋਜ਼ਾਨਾ ਦੀ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ। ਮੈਂ ਆੜ੍ਹਤੀਆ ਰਤਨ ਸਿੰਘ ਦੇ ਨਾਲ ਲੱਗਾ ਹੋਇਆ, ਲੇਬਰ ਕੰਮ ਕਰਦਾ ਸੀ, ਤੇ ਆਪਣੇ ਫੱਤੂ ਢਿੰਗਾ ਥਾਣਾ ਤੋਂ ਏਐਸਆਈ ਰਜਿੰਦਰ ਕੁਮਾਰ ਸਾਹਿਬ ਹੁਣ ਪਹੁੰਚੇ ਉੱਥੇ ਜੀ, ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਪਹੁੰਚੇ ਸੀਗੇ ਜੀ। ਤੇ ਇਹਨਾਂ ਨੇ ਜੀ, ਮੈਂ ਦੂਰ ਖੜਾ ਸੀਗਾ, ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ। ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਇਹਨੇ ਮੈਨੂੰ ਗਾਲ ਕੱਢੀ ਆ ਜੀ। ਗਾਲ ਕੱਢ ਕੇ ਤੇ ਮੈਨੂੰ ਇਹਨਾਂ ਪੁੱਛਿਆ ਕਿ ਕੀ ਕਰਦਾ ਪਿਆ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਕਿ ਮੈਂ ਲਾਈਟਾਂ ਲਾਉਣ ਡਿਆ ਜੀ ਉੱਧਰ। ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਟੀ ਸ਼ਰਟ ਖਿੱਚੀ ਮੇਰੀ ਜੀ, ਨਾਲੇ ਸ਼੍ਰੀ ਸਾਹਿਬ ਮੇਰਾ ਖਿੱਚਿਆ ਜੀ। ਖਿੱਚ ਕੇ ਮੁੜ ਕੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ। ਫਿਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਡਿੱਗੀ ਚੋਂ ਡਾਂਗ ਕੱਢਣ ਗਏ ਤੇ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ। ਮੁੜ ਕੇ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ।
ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਉਹਦਾ ਨਾਮ ਕੀ ਸੀਗਾ?
ਉਹਦਾ ਨਾਂ ਰਜਿੰਦਰ ਕੁਮਾਰ ਸੀਗਾ ਜੀ, ਏਐਸਆਈ ਸਾਹਿਬ।
ਕੀ ਉਹਨੇ ਕੋਈ ਨਸ਼ਿਆਂ ਦਾ ਸੇਵਨ ਕੀਤਾ ਸੀਗਾ?
ਹਾਂਜੀ, ਨਸ਼ਾ ਕੀਤਾ ਹੋਇਆ ਸੀਗਾ ਜੀ।
ਠੀਕ ਹੈ।
ਉਹਨਾਂ ਦਾ ਸਾਫ਼ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ। ਗੱਲ ਗੱਲ ਤੇ ਉਹ ਗਾਲ ਕੱਢਣ ਡਿਆ ਸੀਗੇ ਜੀ।
ਇਸੇ ਦੌਰਾਨ ਤੁਹਾਡੇ ਕਕਾਰਾਂ ਦੀ ਕੋਈ ਬੇਅਦਬੀ ਵੀ ਹੋਈ ਹੈ?
ਹਾਂਜੀ ਸਰ, ਹੋਈ ਹੈ ਜੀ।
ਠੀਕ ਹੈ। ਤੇ ਹੁਣ ਤੁਸੀਂ ਇੱਥੇ ਅਹ,
ਸਰ, ਉਹਨਾਂ ਨੇ ਮੇਰਾ ਸ਼੍ਰੀ ਸਾਹਿਬ ਗਾਤਰਾ ਖਿੱਚਿਆ ਜੀ, ਜਦੋਂ ਟੀ-ਸ਼ਰਟ ਵੀ ਖਿੱਚੀ ਆ, ਦੇਖੋ ਟੀ-ਸ਼ਰਟ ਵੀ ਪਾਟੀ ਮੇਰੀ ਜੀ।
ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ, ਕੀ ਉਹਨਾਂ ਨੂੰ ਵਿਸ਼ਵਾਸ ਦਵਾਇਆ?
ਉਹਨਾਂ ਨੇ ਇਹ ਦਵਾਇਆ ਜੀ, ਇਹ ਉਹ ਕਰਾਵਾਂਗੇ ਜੀ, ਉਹਨਾਂ ਦੀ ਰਿਪੋਰਟ ਵਾਟ ਕਰਾਂਗੇ, ਉਹਨਾਂ ਤੇ ਕਰਾਂਗੇ, ਲਵਾਂਗੇ ਐਕਸ਼ਨ ਜੀ। ਦੇਖੋ ਹੁਣ ਕੀ ਕਰਦੇ ਜੀ।
ਪੁਲਿਸ ਪ੍ਰਸ਼ਾਸਨ ਤੋਂ ਔਰ punjab ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਇਹੀ ਮੰਗ ਕਰਦੇ ਆ ਜੀ, ਜਿਹੜੀ ਸਾਡੇ ਕਕਾਰਾਂ ਦੀ ਮੇਰੇ ਲਈ ਬੇਪਰਵਾਹੀ ਕੀਤੀ ਹੈ ਜੀ, ਉਹ ਮੈਨੂੰ ਇਨਸਾਫ ਦਿਵਾਇਆ ਜਾਵੇ।
ਦਰਅਸਲ ਇਹ ਮਾਮਲਾ ਜ਼ਿਲ੍ਹਾ ਕਪੂਰਥਲਾ ਪਿੰਡ ਸੁਰਖਪੁਰ ਦਾ ਹੈ, ਜਿੱਥੇ ਦੋ ਆੜ੍ਹਤੀਆਂ ਦਰਮਿਆਨ ਮੰਡੀ ਦੇ ਫੜ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਨੂੰ ਸੁਲਝਾਉਣ ਲਈ ਮੌਕੇ ਤੇ ਪਹੁੰਚੇ ਥਾਣਾ ਫੱਤੂ ਢੀਂਗਾ ਦੇ ਏਐਸਆਈ ਰਜਿੰਦਰ ਕੁਮਾਰ ਦੇ ਵੱਲੋਂ ਆੜ੍ਹਤੀਆਂ ਦੇ ਕਾਮੇ ਸਰਬਜੀਤ ਸਿੰਘ ਵਾਸੀ ਪਿੰਡ ਸੁਰਖਪੁਰ ਨਾਲ ਗਾਲੀ ਗਲੋਚ ਕੀਤਾ ਹੈ ਤੇ ਜਿਸ ਤੋਂ ਬਾਅਦ ਆੜ੍ਹਤੀਆਂ ਸਮੇਤ ਉਸਦੇ ਵੱਡੀ ਗਿਣਤੀ ਵਿੱਚ ਸਮਰਥਕ ਥਾਣਾ ਫੱਤੂਕੇ ਢੀਂਗੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਥਾਣੇਦਾਰ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਅਸੀਂ ਇੱਥੇ ਪਹੁੰਚੇ ਆ। ਸਾਡੀ ਸੰਬੰਧਿਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ। ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ, ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ, ਰਜਿੰਦਰ ਕੁਮਾਰ ਏਐਸਆਈ। ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ 'ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ। ਮੈਡਮ ਨੇ ਵੀ ਵੀਡੀਓ ਸਾਡੇ ਆਉਣ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ। ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ, ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ, ਸਾਨੂੰ ਉਹਨਾਂ ਕੋਈ ਮਤਲਬ ਨਹੀਂ। ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ, ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਹਜ਼ਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ ਦੋ ਸੌ ਪਚਾਨਵੇਂ ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਉਹ ਕੀਤੀ ਜਾਵੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਡਿਊਟੀ ਵਿੱਚ ਕੁਤਾਹੀ ਕਰਨ ਵਾਲੇ ਥਾਣੇਦਾਰ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।